हमारे जानवर को जो सुरक्षित होना चाहिए, हम लोग को जो जानवर हुआ है दुर्घटना, इसका मुआवजा चाहिए।
ਇਹ ਵਿਚਾਰਾ ਗਰੀਬ ਆਦਮੀ ਆ ਔਰ ਇੱਕ ਬੇਜ਼ਬਾਨ ਦੀ ਜਾਨ ਗਈ ਆ, ਇਹਨੂੰ ਚੰਗੀ ਤਰ੍ਹਾਂ ਮੁਆਵਜ਼ਾ ਦਿੱਤਾ ਜਾਵੇ ਔਰ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਹੜੇ ਮਹਿਕਮੇ ਦੇ ਮੁਲਾਜ਼ਮ ਨੇ। ਸੁੱਤਾ ਪਿਆ ਮਹਿਕਮਾ, ਸਾਰੇ ਬਿਜਲੀ ਮਹਿਕਮੇ ਦੇ ਮੁਰਦਾਬਾਦ ਦੇ ਨਾਅਰੇ ਲਾ ਰਹੇ ਆ, ਇਹਨਾਂ ਨੂੰ ਕੋਸ ਰਹੇ ਆ ਵੀ ਤੁਸੀਂ ਤਨਖਾਹਾਂ ਲੈਂਦੇ ਹੋ 24 ਘੰਟੇ ਦੀਆਂ ਡਿਊਟੀ, ਅੱਜ ਘਰੇ ਬੈਠ ਕੇ ਸੁੱਤੇ ਆਰਾਮ ਨਾਲ ਤੁਸੀਂ ਠੰਡ ਮਨਾ ਰਹੇ ਹੋ। ਐਸਡੀਓ ਸਾਹਿਬ ਔਰ ਜੇਈ ਸਾਹਿਬ ਸਾਰਿਆਂ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਸਾਰਿਆਂ ਦੇ ਫੋਨ ਬੰਦ ਆ ਰਹੇ ਆ ਔਰ ਇੱਕ ਬੇਜ਼ਬਾਨ ਜਾਨਵਰ ਦੀ ਜਾਨ ਚਲੇ ਗਈ। ਉਹਦਾ ਘੋੜੇ ਦਾ ਮਾਲਕ ਜਿਹੜਾ, ਉਹਨੂੰ ਵੀ ਬਹੁਤ ਵੱਡਾ ਕਰੰਟ ਦਾ ਝਟਕਾ ਪਿਆ, ਪਰ ਉਹਦੀ ਜਾਨ ਬਚ ਗਈ ਮਹਾਰਾਜ ਦੀ ਕਿਰਪਾ ਨਾਲ।
ਇਹ ਹੋ ਗਿਆ ਜੀ 20 ਮਿੰਟ ਹੋ ਗਏ ਇਹਨੂੰ, 20 ਮਿੰਟ ਹੋ ਗਏ ਆ, ਕੋਈ ਸੁਣਾਈ ਨਹੀਂ ਦੇ ਰਿਹਾ।
ਹੋਇਆ ਕੀ ਆ?
ਉਹ ਪਾਣੀ ਭਰਾਉਣ ਆਇਆ ਸੀਗਾ ਜੀ, ਇੱਥੇ ਪਾਣੀ ਵਾਲੀ ਖੇੜ ਲੱਗੀ ਆ, ਪਾਣੀ ਭਰਾ ਕੇ।
ਪਾਣੀ ਪੀ ਲਿਆ ਸੀ?
ਪਾਣੀ ਕਿੱਥੇ ਅਜੇ ਮੂੰਹ ਨਹੀਂ ਲਾਇਆ ਵਿਚਾਰਿਆਂ ਨੇ।
ਇਹ ਰੋਜ਼ ਪਾਣੀ ਪਿਆਉਣ ਦੇ ਘੋੜਿਆਂ?
ਮੈਂ ਤਾਂ ਰੋਜ਼ ਹੀ ਆਉਣਾ।
ਰੋਜ਼ ਆਉਂਦੇ ਆ ਆਪਣੇ ਜਾਨਵਰਾਂ ਨੂੰ ਪਾਣੀ ਪਿਆਉਣ।
ਮੈਂ ਤਾਂ ਸ਼ਾਮ ਨੂੰ, ਸਵੇਰੇ।
ਸਵੇਰੇ ਸ਼ਾਮ।
ਸਾਰੇ ਪਾਣੀ ਇੱਥੇ ਪੀਂਦੇ ਜਿੰਨੇ ਵੀ ਜਾਨਵਰ ਆ, ਸਾਈਕਲ ਮਾਰਕੀਟ ਦੇ।
ਗੱਡਿਆਂ ਵਾਲੇ, ਸਾਰੇ ਇਹ ਘੱਟੋ ਘੱਟ ਇੱਥੇ 40-50 ਸਾਲ ਤੋਂ ਇੱਥੇ ਖੁਰਲੀ ਬਣੀ ਹੋਈ ਆ।
ਕੀ ਹੋਇਆ, ਤਾਰ ਕਿੱਦਾਂ ਗਿਰੀ?
ਤਾਰ ਸਾਨੂੰ ਤਾਂ ਪਤਾ ਹੀ ਲੱਗਿਆ ਤਾਰ ਕਿਹੜੇ ਵੇਲੇ ਗਿਰੀ।
ਰੇੜਾ ਵੀ ਸੀ ਨਾਲ?
ਨਾ, ਰੇੜਾ ਨਹੀਂ ਹੈ, ਉਦਾਂ ਹੀ ਮੈਂ ਨੇੜੇ ਹੀ ਰਹਿਣਾ, ਇੱਥੇ ਪਿਲਾਉਣ ਆਇਆ ਸੀ ਪਾਣੀ। ਰੇੜਾ ਹੁੰਦਾ ਤਾਂ ਮੈਂ ਵੀ ਚਲੇ ਜਾਣਾ।
ਤੜਫਦਾ ਰਿਹਾ ਘੋੜਾ?
ਹੈ ਜੀ?
ਘੋੜਾ ਤੜਫਦਾ ਰਿਹਾ?
ਤੜਫਣ ਲੱਗ ਗਿਆ, ਫਿਰ ਮੈਨੂੰ ਝਟਕਾ ਪਿਆ, ਮੈਂ ਛੱਡਦਾ, ਮੈਂ ਕਿਹਾ ਸੀ ਫੜਿਆ ਹੋਇਆ ਸੀਗਾ, ਮੈਂ ਖਿੱਚਦਾ ਸੀ, ਉਹ ਖਿੱਚਦਾ ਖਿੱਚਦਾ ਫਿਰ ਮੈਂ ਝਟਕਾ ਪਿਆ, ਮੈਂ ਕਿਹਾ ਵੀ ਮੇਰੀਆਂ ਬਾਹਾਂ ਦਾ ਹਜੇ ਤਾਈਂ ਨਹੀਂ ਕੰਮ ਕਰਦੇ।
ਬੰਦੇ ਉੱਥੇ ਜਾ ਕੇ ਆ ਕੇ ਫਿਰ ਵੀ ਨਹੀਂ।
ਉਹ ਰੱਸਾ ਵੀ ਗਿੱਲਾ ਸੀ। ਹੈ ਜੀ?
ਤੁਹਾਨੂੰ ਵੀ ਕਰੰਟ ਲੱਗਾ?
ਹਲਕਾ ਫੁਲਕਾ ਚੱਲ ਪਿਆ ਝਟਕਾ ਜਿਹਾ, ਤਾਂ ਹੀ ਛੱਡਿਆ।
ਤੁਹਾਡੀ ਵੀ ਜਾਨ ਜਾ ਸਕਦੀ ਸੀ।
ਜਾਨ ਜਾਣੀ ਚਲੇ ਜਾਣੀ ਸੀ ਜੇ
ਐਡਾ ਜਾਨਵਰ ਮਰ ਗਿਆ ਤੇ ਇਹਦੀ ਜਾਨ ਨੂੰ ਕੀ ਆ?
ਹਾਂ।
ਐਡਾ ਜਾਨਵਰ ਇਹ ਛੱਡਦਾ ਨਾ, ਇਹ ਛੱਡਦਾ ਨਾ, ਘੋੜੇ ਛੱਡ ਕੇ ਪਰੇ ਨਾ।
ਮੇਰਾ ਇੰਨੀ ਜਾਨ ਆ ਇਹਦਾ ਇੰਨੀ ਜਾਨ ਹੁੰਦੀ ਆ ਸਾਡੀ।
ਬਲਵਿੰਦਰ ਸਿੰਘ ਲਾਇਲਪੁਰੀ ਮੇਰਾ ਨਾਂ ਆ, ਮੈਂ ਗੁਰਦੁਆਰਾ ਸ਼ਹੀਦਾਂ ਫੇਰੂਮਨ ਦਾ ਮੁੱਖ ਸੇਵਾਦਾਰ ਵੀ ਆ। ਇੱਥੇ ਸਾਡੇ ਫੈਕਟਰੀ ਦੇ ਬਾਹਰ ਘੱਟੇ ਘੱਟ 50 ਸਾਲ ਤੋਂ ਪਾਣੀ ਪਿਆਉਣ ਲਈ, ਜਾਨਵਰਾਂ ਦੇ ਪਾਣੀ ਪਿਆਉਣ ਲਈ ਖੁਰਲੀ ਬਣੀ ਹੋਈ ਆ। ਆਹ ਦੇਖੋ, ਜਿਵੇਂ ਹੁਣ ਵੀ ਆ ਰਹੇ ਨੇ ਜਾਨਵਰਾਂ ਨੂੰ ਪਾਣੀ ਪਿਆਉਣ। ਔਰ ਇਸੇ ਤਰੀਕੇ ਇੱਥੇ ਇੱਕ ਸਵੇਰੇ ਤਕਰੀਬਨ 1.5 ਘੰਟਾ ਪਹਿਲਾਂ ਤੋਂ ਤਾਰ ਡਿੱਗੀ ਹੋਈ ਆ, ਜਿਹਦੀ ਕੰਪਲੇਂਟ ਲਿਖਾਉਣ ਲਈ ਸਾਰੇ ਆਂਢੀਆਂ ਗੁਆਂਢੀਆਂ ਨੇ ਇੰਨੀ ਤਰੱਦਦ ਕਰ ਰਹੇ ਆ। ਕੋਈ ਬੰਦਾ ਬਿਜਲੀ ਮਹਿਕਮੇ ਦਾ ਆ ਕੇ, ਤਾਰ ਲਾਈਵ ਤਾਰ ਆ ਜਿਹਦੇ ਵਿੱਚ ਫੁੱਲ ਕਰੰਟ ਆ, ਉਹਨੂੰ ਅਟੈਂਡ ਕਰਨੀ, ਕੰਪਲੇਂਟ ਕਰਨੀ ਨਹੀਂ ਆ ਰਿਹਾ। ਐਸਡੀਓ ਸਾਹਿਬ ਔਰ ਜੇਈ ਸਾਹਿਬ ਸਾਰਿਆਂ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਸਾਰਿਆਂ ਦੇ ਫੋਨ ਬੰਦ ਆ ਰਹੇ ਆ। ਔਰ ਇੱਕ ਬੇਜ਼ਬਾਨ ਜਾਨਵਰ ਦੀ ਜਾਨ ਚਲੇ ਗਈ।
ਜਦ ਜਾਨ ਚਲੀ ਗਈ।
ਉਹਦਾ ਘੋੜੇ ਦਾ ਮਾਲਕ ਜਿਹੜਾ, ਉਹਨੂੰ ਵੀ ਬਹੁਤ ਵੱਡਾ ਕਰੰਟ ਦਾ ਝਟਕਾ ਪਿਆ, ਪਰ ਉਹਦੀ ਜਾਨ ਬਚ ਗਈ ਮਹਾਰਾਜ ਦੀ ਕਿਰਪਾ ਨਾਲ। ਪਰ ਉਹ ਵਿਚਾਰੇ ਦੀ ਰੋਜ਼ੀ ਰੋਟੀ ਵੀ ਗਈ ਔਰ ਇੱਕ ਬੇਜ਼ਬਾਨ ਦੀ ਜਾਨ ਵੀ ਗਈ ਔਰ
ਹਲੇ ਉਹਦੇ ਪੈਸੇ ਵੀ ਦੇਣੇ ਆ।
ਅੱਛਾ,
ਸੁੱਤਾ ਪਿਆ ਮਹਿਕਮਾ।
ਪੈਸੇ ਵੀ ਸਮਾਂ ਇਹਨਾਂ ਦਿੱਤੇ ਆ, 2000 ਰੁਪਈਆ ਇਹਨਾਂ ਨੇ ਦਿੱਤਾ।
ਅੱਛਾ, ਤੁਹਾਡੀ ਫੈਕਟਰੀ ਆ, ਨੁਕਸਾਨ ਤੁਹਾਡੀ ਫੈਕਟਰੀ ਦੇ ਜਿਹੜੇ ਲੇਬਰ ਵਾਲੇ ਉਹਨਾਂ ਦਾ ਵੀ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ। ਅੰਦਰ ਘੱਟੋ ਘੱਟ 300-400 ਬੰਦਾ ਕੰਮ ਕਰਦਾ, ਤਿੰਨ ਚਾਰ ਫੈਕਟਰੀਆਂ ਨੇ, ਜਿਹਦਾ ਮੇਨ ਗੇਟ ਆ, ਮੇਨ ਗੇਟ ਦੇ ਅੱਗੇ ਤਾਰ ਡਿੱਗੀ ਪਈ ਆ ਔਰ ਬਹੁਤ ਵੱਡਾ ਨੁਕਸਾਨ ਹੁੰਦਾ। ਮਨੁੱਖੀ ਜਾਨ ਤਾਂ ਚਲੋ ਨਹੀਂ ਗਈ, ਪਰ ਇਹ ਇੱਕ ਜੋ ਬੇਜ਼ਬਾਨ ਦੀ ਜਾਨ ਗਈ ਆ, ਇਹ ਵੀ ਕਿਸੇ ਮਨੁੱਖੀ ਜਾਨ ਤੋਂ ਘੱਟ ਨਹੀਂ, ਇਹ ਵੀ ਮਨੁੱਖੀ ਜਾਨ ਤੋਂ ਘੱਟ ਨਹੀਂ।
ਇਹ ਵੀ ਮਨੁੱਖੀ ਹੋਈ ਆ ਵਿਚਾਰਾ।
ਔਰ ਸੁੱਤਾ ਪਿਆ ਮਹਿਕਮਾ, ਸਾਰੇ ਬਿਜਲੀ ਮਹਿਕਮੇ ਦੇ ਮੁਰਦਾਬਾਦ ਦੇ ਨਾਅਰੇ ਲਾ ਰਹੇ ਆ, ਇਹਨਾਂ ਨੂੰ ਕੋਸ ਰਹੇ ਆ ਵੀ ਤੁਸੀਂ ਤਨਖਾਹਾਂ ਲੈਂਦੇ ਹੋ 24 ਘੰਟੇ ਦੀਆਂ ਡਿਊਟੀ, ਅੱਜ ਘਰੇ ਬੈਠ ਕੇ ਸੁੱਤੇ ਆਰਾਮ ਨਾਲ ਤੁਸੀਂ ਠੰਡ ਮਨਾ ਰਹੇ ਹੋ।
ਅੱਛਾ, ਤਾਰ ਅਜੇ ਜਿਹੜੀ ਚੱਲ ਰਹੀ, ਕਰੰਟ ਆ ਰਿਹਾ ਜੀ?
ਬਿਲਕੁਲ 100% ਤਾਂ ਹੀ ਮਰਿਆ ਪਿਆ, ਕੋਈ ਨੇੜੇ ਨਹੀਂ ਜਾਂਦਾ। ਅਸੀਂ ਤਾਂ ਹੀ ਇਹਦੇ ਬਚਾਅ ਲਈ ਇੱਥੇ ਪ੍ਰਬੰਧ ਕੀਤਾ ਹੈਗਾ ਵੀ ਤਾਂ ਕਿ ਕੋਈ ਹੋਰ ਮਨੁੱਖੀ ਜਾਨ ਨਾ ਜਾਵੇ।
ਸਾਨੂੰ ਵੀ ਪਿਆ ਸੀ ਝਟਕਾ ਤਾਂ,
ਔਰ ਇਹ ਮਾਲਕ ਆ, ਇਹ ਵਿਚਾਰਾ ਗਰੀਬ
ਝਟਕਾ ਤਾਂ ਇਹਨੂੰ ਵੀ ਪਿਆ, ਘੋੜੇ ਦੇ ਮਾਲਕ ਨੂੰ।
ਝਟਕਾ ਪਿਆ ਕੰਬਾਂ ਕੰਬਾਂ
ਆਦਮੀ ਆ, ਇਹ ਕਿੱਥੋਂ ਰੋਟੀ ਖਾਵੇ, ਕਿੱਥੋਂ ਹੋਵੇ? ਇਹਦੀ ਬਾਂਹ ਖਲੋਈ ਜਾਂਦੀ ਹੈ ਔਰ ਝਟਕਾ ਬਲਾਹ ਨੂੰ ਝਟਕਾ ਪੈ ਗਿਆ।
ਵਾਂ ਝਟਕਾ ਪੈ ਗਿਆ।
ਪੈਸੇ ਵੀ ਨਹੀਂ ਦੇ, ਪੈਸੇ ਵੀ ਦੇਣੇ।
ਇਹਦਾ ਹਜੇ ਤਾਂ ਵਿਚਾਰੇ ਨੇ ਪੈਸੇ ਵੀ ਨਹੀਂ ਦਿੱਤੇ ਜਿਹਦੇ ਘੋੜੇ ਦੇ।
ਰੇੜੇ ਵਾਲੇ ਦੇ ਪੈਸੇ ਦੇਣੇ ਹਲੇ।
ਆ ਸੇਵਾ ਕਰਦੇ ਆ
ਮੰਗ ਕੀ ਕਰੋਗੇ ਜੀ ਪ੍ਰਸ਼ਾਸਨ,
ਹਾਂ ਜੀ,
ਸਾਰੇ ਦੁੱਧ।
ਕੀ ਮੰਗ ਕਰੋਗੇ ਜੀ?
ਅਸੀਂ ਮੰਗ ਕਰਦੇ ਹਾਂ ਜਿਹੜੇ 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 ਇਲਾਕੇ ਦੇ ਐਸਡੀਓ ਆ, ਜੇਈ ਆ, ਉਹਨਾਂ ਦੇ ਬੰਦ ਨੰਬਰ ਕੀਤੇ ਹੋਏ ਆ।
ਇਹਦਾ ਹਰਜਾਨਾ
ਕੋਈ ਦਫ਼ਤਰ ਦੇ ਵਿੱਚ ਜਾ ਕੇ ਬੰਦੇ ਇਤਲਾਹ ਕਰਕੇ ਆਏ ਆ, ਕੋਈ ਨਹੀਂ ਆਇਆ। ਇਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਜਾਵੇ। ਇਹਦੇ ਜਾਨਵਰ ਗਿਆ ਆ, ਇਹਨੂੰ ਮੁਆਵਜ਼ਾ ਦਿੱਤਾ ਜਾਵੇ, ਇਹਦੀ ਰੋਜੀ ਰੋਟੀ ਦਾ ਪ੍ਰਬੰਧ ਕੀਤਾ ਜਾਵੇ। ਇਹ ਵਿਚਾਰਾ ਗਰੀਬ ਆਦਮੀ ਆ ਔਰ ਇੱਕ ਬੇਜ਼ਬਾਨ ਦੀ ਜਾਨ ਗਈ ਆ, ਇਹਨੂੰ ਚੰਗੀ ਤਰ੍ਹਾਂ ਮੁਆਵਜ਼ਾ ਦਿੱਤਾ ਜਾਵੇ ਔਰ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਹੜੇ ਮਹਿਕਮੇ ਦੇ ਮੁਲਾਜ਼ਮ ਨੇ।
ਹਲੇ ਉਹਨੇ ਵਿਚਾਰੇ ਉਹਨੇ ਪੈਸੇ ਦੇਣੇ ਹਲੇ।
ਮੈਂ ਕਰ ਰਿਹਾ ਦੋ ਫੋਨਾਂ ਤੇ।
ਕੀ ਹੋਇਆ ਜੀ? ਬਿਜ਼ੀ ਜਾ ਰਿਹਾ?
ਜੇਈ ਸਾਹਿਬ ਨੂੰ ਕਰ ਰਿਹਾ, ਉਹਦਾ ਸਵਿਚ ਆਫ ਹੋਣ ਡਿਆ। ਜਿਹੜਾ ਦੂਸਰਾ ਫੋਨ ਨੰਬਰ 14687 ਵਾਲਾ, ਉਹ 'ਤੇ ਉਹ ਚੁੱਕ ਨਹੀਂ ਰਿਹਾ ਉਹ ਬੰਦਾ।
ਇਹ ਕਿੰਨੀ ਕੁ ਵੱਡੀ ਘਟਨਾ ਹੋ ਸਕਦੀ ਸੀ ਸਰ, ਜਿਸ ਤਰੀਕੇ ਨਾਲ ਅਜੇ ਵੀ ਕਰੰਟ ਚੱਲਦਾ ਪਿਆ ਹੈ?
ਉਹ ਤਾਂ ਬਹੁਤ ਜੀ। ਤੇ ਹੋ ਹੀ ਸਕਦੀ ਕੋਈ ਵੀ ਆਦਮੀ ਆ ਕੇ ਇਹਨੂੰ ਜੇ ਉੱਤੋਂ ਦੀ ਅਣਜਾਣੇ 'ਚ ਲੰਘ ਜਾਏ, ਉਹ ਵੀ ਮੌਤ ਹੋ ਸਕਦੀ ਹੈ। ਕਿਸੇ ਜਾਨਵਰ ਨੂੰ ਆ ਜਾਵੇ ਹੋਰ ਕੋਈ, ਉਹਦੀ ਮੌਤ ਹੋ ਸਕਦੀ ਹੈ। ਆਮ ਰਸਤਾ ਚੱਲ ਰਿਹਾ ਹੈ।
हम यहाँ डेली हम लोग हज़ारों घोड़े पानी पीते हैं, सैकड़ों घोड़े आते हैं डेली। हम लोग अपना भी पानी पीते हैं, सारे घोड़े भी पानी पीते हैं। फ्रिज लगी है, अपना हौदी बना हुआ है, सारे जानवर का सुरक्षित सरदार जी ने करते हैं। अब हम लोग अचानक
ਇਹ ਲੱਗਿਆ ਹੋਇਆ
लुधियाने में और कहीं नहीं है?
और जी कहीं नहीं है और जगह तो ये बस यहाँ है कि तो फिर वहाँ तो अपना जगरामा रोड, जगरामा।
क्या मांग करते हैं?
ਰਵੀ ਹੈ, ਗੁਰਮੀਤ ਟੀਚਰ ਆ, ਕਹਿੰਦਾ ਮੈਂ।
हमारे जानवर को जो सुरक्षित होना चाहिए, हम लोग को जो जानवर हुआ है दुर्घटना, इसका मुआवजा चाहिए थी।